ਤੁਸੀਂ ਹਾਲ ਦੇਖ ਸਕਦੇ ਹੋ। ਇਹ ਸ੍ਰੀ ਚਮਕੌਰ ਸਾਹਿਬ ਤੋਂ ਗੁਰੂ ਗੋਬਿੰਦ ਸਿੰਘ ਮਾਰਗ ਦੀਆਂ ਤਸਵੀਰਾਂ ਦੇਖ ਸਕਦੇ ਹੋ। ਤਸਵੀਰਾਂ 'ਚ ਸਕੂਟਰੀ ਵਾਲਾ ਕਿਸ ਤਰ੍ਹਾਂ ਪਾਣੀ ਦੇ ਵਿੱਚੋਂ ਨਿਕਲ ਕੇ ਗਿਆ। ਇਹ ਚਮਕੌਰ ਸਾਹਿਬ ਤੋਂ ਬੂਰ ਮਾਜਰੇ ਨੂੰ ਜਾਣ ਵਾਲਾ ਰੋਡ, ਜੋ ਕਿ ਸਿੰਘ ਭਗਵੰਤਪੁਰ ਨੂੰ ਮੇਨ ਹਾਈਵੇ ਨੂੰ ਮਿਲਦਾ ਹੈ, ਜੋ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਆਪਣੇ ਸਾਹਿਬਜ਼ਾਦਿਆਂ ਦੇ ਨਾਲ ਪਰਿਵਾਰ ਵਿਛੋੜੇ ਤੋਂ ਬਾਅਦ ਆਏ ਸੀ ਤਾਂ ਇਸ ਰੋਡ ਤੇ ਜਿੱਥੇ ਜਿੱਥੇ ਗੁਰੂ ਸਾਹਿਬ ਜੀ ਗਏ ਸੀ, ਨੰਦੇੜ ਸਾਹਿਬ ਤੱਕ, ਉਸ ਥਾਂ ਤੱਕ ਇਹ ਗੁਰੂ ਗੋਬਿੰਦ ਸਿੰਘ ਮਾਰਗ ਬਣਿਆ ਹੋਇਆ ਹੈ। ਇਹ ਗੁਰੂ ਗੋਬਿੰਦ ਸਿੰਘ ਮਾਰਗ ਦੇ ਪਿੰਡ ਡਹਿਰ ਦੀਆਂ ਤਸਵੀਰਾਂ ਨੇ, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਮਾਰਗ ਦੇ ਸੜਕ ਦੇ ਉੱਤੇ ਪਿਛਲੇ ਕਈ ਮਹੀਨਿਆਂ ਤੋਂ ਪਾਣੀ ਖੜਾ ਹੈ, ਜਿਸ ਦੇ ਨਾਲ ਸੜਕ ਤਾਂ ਟੁੱਟ ਹੀ ਰਹੀ ਹੈ ਤੇ ਆਵਾਜਾਈ ਕਾਫੀ ਪ੍ਰਭਾਵਿਤ ਹੋ ਰਹੀ ਹੈ ਤੇ ਲੋਕਾਂ ਦਾ ਬਹੁਤ ਬੁਰਾ ਹਾਲ ਹੈ। ਬਾਈ ਹੌਲੀ ਲੰਘ ਲਾ ਯਾਰ। ਆਵਾਜਾਈ ਬਹੁਤ ਪ੍ਰਭਾਵਿਤ ਹੋ ਰਹੀ ਹੈ ਤੇ ਇਹਦੇ ਟੁੱਟਣ ਦੇ ਨਾਲ ਜਿੱਥੇ ਆਵਾਜਾਈ ਦਾ ਨੁਕਸਾਨ, ਉੱਥੇ ਸੜਕ ਦਾ ਨੁਕਸਾਨ ਹੈ। ਪਰੰਤੂ ਕਿਸੇ ਵੀ ਪਿੰਡ ਦੇ ਸਰਪੰਚ ਵੱਲੋਂ, ਜਦ ਕਿ ਬੀਤੇ ਸਮੇਂ ਦੌਰਾਨ ਲੱਖਾਂ ਰੁਪਏ ਦੀ ਗ੍ਰਾਂਟ ਇਸ ਪਿੰਡ ਨੂੰ ਆਈ ਹੈ, ਜਿਸ ਦੇ ਵਿੱਚ ਇਹਦੀ ਸਫਾਈ ਹੋਣੀ ਅਤੀ ਜ਼ਰੂਰੀ ਸੀ, ਪਰੰਤੂ ਤੁਸੀਂ ਹਾਲ ਦੇਖ ਸਕਦੇ ਹੋ, ਇਸ ਦਾ ਹਾਲ ਬਹੁਤ ਬੁਰਾ ਹਾਲ ਹੈ, ਜਿਸ ਦੇ ਨਾਲ ਆਵਾਜਾਈ ਪ੍ਰਭਾਵਿਤ ਹੋ ਰਹੀ ਹੈ ਤੇ ਕਾਫੀ ਲੋਕ ਪਰੇਸ਼ਾਨ ਨੇ। ਤੇ ਨਾਲੀ ਦਾ ਪਾਣੀ ਹੈ, ਤੁਸੀਂ ਦੇਖ ਸਕਦੇ ਪਿੰਡ ਦੀ ਨਿਕਾਸੀ ਦਾ ਪਾਣੀ, ਜੋ ਕਿ ਇਸ ਪਾਣੀ ਦੇ ਵਿੱਚੋਂ ਸੜਕ ਦੇ ਉੱਤੇ ਆ ਰਿਹਾ ਹੈ, ਜਿਸ ਦੇ ਨਾਲ ਆਉਣ ਦੇ ਨਾਲ ਇਹ ਸੜਕ ਤੇ ਪਾਣੀ ਖੜਾ ਹੁੰਦਾ ਹੈ, ਜਿਸ ਦਾ ਖੜਨ ਦੇ ਨਾਲ ਜਿੱਥੇ ਸੜਕ ਬਿਲਕੁਲ ਟੁੱਟ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਟੁੱਟਣ ਦੇ ਨਾਲ ਇਸ ਰੋਡ ਤੇ ਲੰਘਣ ਵਾਲੇ ਅਧਿਕਾਰੀ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ ਇਹ ਕਿਉਂ ਦਿਖਾਈ ਨਹੀਂ ਦੇ ਰਿਹਾ, ਇਹ ਤਾਂ ਉਹੀ ਦੱਸ ਸਕਦੇ ਨੇ। ਪਰੰਤੂ ਅੱਜ ਐਤਵਾਰ ਹੈ, ਦੇਖ ਸਕਦੇ ਹੋ ਕਿਸੇ ਕਾਰਨ ਇੱਧਰ ਨੂੰ ਆਏ ਸੀ, ਜਦੋਂ ਇਸ ਪਾਣੀ ਦੇ ਵਿੱਚੋਂ ਬਹੁਤ ਹੀ ਮੁਸ਼ਕਿਲ ਗੱਲ ਇੱਥੋਂ ਨਿਕਲੇ। ਤਾਂ ਇਹ ਦਰਸ਼ਕਾਂ ਨੂੰ ਦਿਖਾ ਰਹੇ ਹਾਂ ਗੁਰੂ ਗੋਬਿੰਦ ਸਿੰਘ ਮਾਰਗ ਦਾ ਹਾਲ, ਪਿੰਡ ਡਹਿਰ ਚਮਕੌਰ ਸਾਹਿਬ ਤੋਂ ਜਾਂਦੀ ਰੋਡ ਤੇ ਉੱਤੇ ਹੈ, ਜਿਹਦੇ ਹਾਲ ਤੁਸੀਂ ਦੇਖ ਸਕਦੇ ਹੋ। ਬੀਬੀਆਂ ਭੈਣਾਂ ਤੇ ਹੋਮ ਪਰੇਸ਼ਾਨ ਲੋਕ ਲਾਈਵ ਤਸਵੀਰਾਂ 'ਚ ਦੇਖ ਸਕਦੇ ਹੋ ਤੁਸੀਂ। ਇਹ ਚਮਕੌਰ ਸਾਹਿਬ ਤੋਂ ਗੁਰੂ ਗੋਬਿੰਦ ਸਿੰਘ ਮਾਰਗ ਹੈ, ਜਿੱਥੇ ਕਿ ਇਹ ਸੜਕ ਦੇ ਟੁੱਟਣ ਦੇ ਨਾਲ। ਖੜੀ ਬਈ ਖੜੀ। ਤੁਹਾਡਾ ਪਿੰਡ ਇਹੀ ਹੈ? ਆ ਜਾ ਬਈ। ਕੀ ਨਾਂ ਹੈ ਤੁਹਾਡਾ?
ਕੁਲਵਿੰਦਰ
ਇਹ ਤੁਹਾਡੇ ਪਿੰਡ ਤੋਂ ਕਿੰਨੀ ਦੇਰ ਤੋਂ ਇਹ ਸੜਕ ਟੁੱਟੀ ਹੋਈ ਹੈ?
ਇਹ ਤਾਂ ਜੀ ਇਹ ਚੱਲੀ ਜਾਂਦਾ, ਨਾਲਾ ਨਹੀਂ ਸਾਫ਼ ਕਰਾਉਂਦੇ ਕੋਈ ਵੀ ਪੰਚਾਇਤ ਵਾਲੇ।
ਪੰਚਾਇਤ ਦਾ ਇਹ ਕੰਮ ਨਹੀਂ? ਪੰਚਾਇਤ ਕਿਉਂ ਨਹੀਂ ਸਾਫ਼ ਕਰਾ ਰਹੀ?
ਪਤਾ ਨਹੀਂ, ਸਾਲ ਦੇ ਵਿੱਚ ਇੱਕ ਅੱਧੀ ਗੱਲਾਂ ਕਰਾਉਂਦੀ ਹੈ ਜੀ।
ਸਿਰਫ, ਜਿਹਦੇ ਨਾਲ ਕਾਫੀ ਤੁਹਾਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਪਰੇਸ਼ਾਨੀ ਦਾ ਕਰਨਾ ਪੈ ਰਿਹਾ ਜੀ। ਹੁਣ ਇੱਧਰ ਘਰ ਹੈ ਜੀ, ਸਾਰਾ ਪਾਣੀ ਇੱਧਰ ਨੂੰ ਜਾਂਦਾ ਜੀ।
ਇੱਧਰ ਨੂੰ ਜਾਂਦਾ ਜੀ।
ਹਾਂ ਜੀ।
ਤੇ ਤੁਸੀਂ ਸਰਪੰਚ ਨੂੰ ਕਹਿੰਦੇ ਨਹੀਂ ਵੀ ਇਹਦੇ 'ਚ ਲੱਖਾਂ ਰੁਪਏ ਦੀ ਗ੍ਰਾਂਟ ਜਿਹੜੀ ਪਹਿਲਾਂ ਆਈ ਆ, ਉਹ ਕਿੱਥੇ ਗਈ?
ਕਹਿ ਲਿਆ ਜੀ ਬਥੇਰਾ।
ਅੱਛਾ।
ਹਾਂ, ਬਸ ਪੱਲਾ ਝਾੜ ਦਿੰਦੇ ਇੱਕਣਾ ਹੀ।
ਹੁਣ ਵੋਟਾਂ ਦਾ ਵੀ ਚੋਣ ਜਾਬਤੇ ਦਾ ਬਹਾਨਾ ਲਾ ਦੇਣਗੇ ਵੀ ਸਰਪੰਚੀ ਸਾਡੇ ਕੋਲ ਰਹੀ ਨਹੀਂ, ਵੀ ਇਲੈਕਸ਼ਨ ਹੋਣਗੇ ਬਾਅਦ ਚ ਦੇਖਾਂਗੇ, ਆਪਣੇ ਸਿਰ ਪਰ ਤੇ ਲਾ ਦਿੰਦੇ ਆ ਹੁਣ।
ਹਾਂ ਜੀ, ਰਹੀ ਨਹੀਂ ਹੈਗੀ। ਹਾਂ ਜੀ।
ਪਰੰਤੂ ਇਹ ਜ਼ਿੰਮੇਵਾਰੀ ਤਾਂ ਸਰਪੰਚ ਦੀ ਬਣਦੀ ਹੈ।
ਸਰਪੰਚ ਦੀ ਬਣਦੀ ਹੈ ਜੀ।
ਤੇ ਪਿੰਡ ਵਾਲੇ ਇਕੱਠੇ ਹੋ ਕੇ ਰੌਲਾ ਕਿਉਂ ਨਹੀਂ ਪਾਉਂਦੇ?
ਪਿੰਡ ਵਾਲੇ ਕਹਿੰਦੇ ਆ, ਕੋਈ ਵੀ ਨਹੀਂ। ਅਸੀਂ ਇੱਧਰ ਦੋ ਤਿੰਨ ਚਾਰ ਘਰ ਆ, ਕਹਿੰਦੇ ਆ, ਕਹਿ ਦਿੰਦੇ ਆ ਸਾਡੇ ਕੋਲ ਉਹ ਨਹੀਂ ਹੈਗਾ, ਫੰਡ ਨਹੀਂ ਹੈਗਾ, ਜੇ ਆ ਉਹ ਆ, ਆਹੀ ਹਾਲ ਹੈ।
ਅੱਛਾ, ਆਹੀ ਹਾਲ ਹੈ।
ਹਾਂ ਜੀ, ਉਹ ਕਿਹਨੂੰ ਗੱਲਾਂ ਕਹੀਏ ਜੀ।
ਇਹਦੀ ਸਫਾਈ ਤਾਂ ਹੋਣੀ ਚਾਹੀਦੀ ਹੈ।
ਸਫਾਈ ਹੋਊਗੀ ਤਾਂ ਹੀ ਪਾਣੀ ਰੁਕੂਗਾ ਜੀ। ਸਿਰੇ ਤੱਕ ਇੱਕਣਾ ਹੀ ਹੈ ਸਾਰੇ ਹੀ। ਹਾਂ ਜੀ, ਨਾਲਾ ਸਾਰਾ ਬੰਦ ਪਿਆ, ਲਿਫਾਫੇ ਲਫੂਫੇ ਆ।
ਸਾਰੀ ਇੱਕ ਨਾਲਾ ਬੰਦ ਹੈ,
ਹੁਣ ਤੁਸੀਂ ਦੇਖ ਲਓ ਕਿਆ ਹਾਲ ਹੈ।
ਬਹੁਤ ਬੁਰਾ ਹਾਲ ਹੈ।
ਹੈਂ ਜੀ।
ਠੀਕ।
ਇਹ ਹੁਣ ਦਾ ਨਹੀਂ,
ਖੜ ਜਾ, ਤੂੰ ਵੀ ਖੜ ਜਾ, ਆ ਜਾ।
ਇਹ ਹੁਣ ਦਾ ਨਹੀਂ, ਇਹ ਸਾਲ ਹੋ ਗਿਆ ਇੱਕਣਾ ਹੀ ਚੱਲਦਾ ਜੀ।
ਸਾਲ ਹੋ ਗਿਆ।
ਹਾਂ ਜੀ।
ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਹ ਨਾਲੇ ਦੀ ਸਿਰਫ ਸਾਲ 'ਚ ਇੱਕ ਅੱਧੀ ਵਾਰੀ ਸਫਾਈ ਹੁੰਦੀ ਹੈ। ਹਾਲ ਤੁਸੀਂ ਨਾਲੇ ਦਾ ਦੇਖ ਸਕਦੇ ਹੋ ਕਿਸ ਤਰ੍ਹਾਂ ਮੱਛਰ ਪੈਦਾ ਹੋ ਰਿਹਾ ਤੇ ਬਿਮਾਰੀ ਫੈਲਣ ਦਾ ਵੀ, ਪਿੰਡ ਵਾਸੀਆਂ ਨੂੰ ਡੇਂਗੂ ਫੈਲਣ ਦਾ ਵੀ ਖਤਰਾ ਹਰ ਸਮੇਂ ਇਹਨਾਂ ਤੇ ਖੜਾ ਹੈ। ਜਦ ਕਿ ਪਿੰਡ ਦੇ ਲੋਕੀ ਸਰਪੰਚ ਨੂੰ ਇਸ ਲਈ ਚੁਣਦੇ ਹਨ ਕਿ ਉਹ ਪਿੰਡ ਦਾ ਵਿਕਾਸ ਤੇ ਪਿੰਡ ਦੇ ਉੱਜਲ ਭਵਿੱਖ ਲਈ ਉਹ ਪਿੰਡ ਮੋਹਤਬਰ ਬਣ ਕੇ ਅੱਗੇ ਪਿੰਡ ਦੀ ਅਗਵਾਈ ਕਰੇਗਾ। ਪਰੰਤੂ ਪਿੰਡ ਦੀ ਅਗਵਾਈ ਕਰਨ ਵਾਲੇ ਸਰਪੰਚ ਹੁਣ ਤਾਂ ਚੋਣ, ਜਦ ਕਿ ਉਹਨਾਂ ਦੀ ਟਰਨ ਪੂਰੀ ਹੋ ਚੁੱਕੀ ਹੈ, ਤੇ ਉਹਨਾਂ ਨਾਲ ਗੱਲ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ ਕਿ ਹੁਣ ਸਰਪੰਚੀ ਦੀ ਚੋਣਾਂ ਤੋਂ ਬਾਅਦ ਜਿਹੜਾ ਨਵਾਂ ਸਰਪੰਚ ਬਣੇਗਾ ਉਹੀ ਇਸ ਦਾ ਹੱਲ ਕਰ ਸਕਦਾ। ਤੇ ਉਹਨਾਂ ਨੇ ਗੱਲ ਕੀਤੀ ਤਾਂ ਉਹ ਕਹਿੰਦੇ ਵੀ ਸਾਡੇ ਕੋਲ ਇਹ ਸਫਾਈ ਦਾ ਕੋਈ ਫੰਡ ਮੁਹੱਈਆ ਨਹੀਂ ਹੁੰਦਾ, ਜਿਹਦੇ ਕਾਰਨ ਇਹ ਸਫਾਈ ਨਹੀਂ ਹੋ ਸਕੀ। ਦੇਖ ਸਕਦੇ ਹੋ ਤੁਸੀਂ, ਪੂਰਾ ਬੁਰਾ ਹਾਲ ਹੈ ਤੇ ਮੱਛਰ ਮੱਖੀਆਂ ਦੇ ਪੈਦਾ ਹੋਣ ਨਾਲ ਜਿੱਥੇ ਬਿਮਾਰੀ ਦਾ ਖਤਰਾ ਪਿੰਡ ਵਾਸੀਆਂ ਨੂੰ ਵੱਧ ਰਿਹਾ, ਉੱਥੇ ਇਸ ਰੋਡ ਤੇ ਸੰਗਤ ਜੋ ਕਿ ਦੂਰੋਂ ਨੇੜੇ ਚੱਲ ਕੇ ਚਮਕੌਰ ਸਾਹਿਬ ਦੇ ਵੱਖ-ਵੱਖ ਗੁਰੂ ਘਰਾਂ 'ਚ ਨਤਮਸਤਕ ਹੋਣ ਲਈ ਜਾਂਦੀ ਹੈ, ਉਹਨਾਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। Daily news ਸ੍ਰੀ ਚਮਕੌਰ ਸਾਹਿਬ ਤੋਂ ਲਾਈਵ ਤਸਵੀਰਾਂ ਇਕਬਾਲ ਸਿੰਘ ਬਾਲੀ ਦੀ ਰਿਪੋਰਟ ਨਾਲ ਹਾਜ਼ਰ।